ਤੇ ਅੱਜ ਅਸੀਂ ਪਹੁੰਚੇ ਹੋਏ ਸੀ ਹਰਪਾਲ ਟਿਵਾਣਾ ਆਡੀਟੋਰੀਅਮ ਤੇ ਉੱਥੇ ਸੇ ਟੂ ਡਰੱਗਜ਼, ਨਸ਼ਾ ਮੁਕਤ ਪੰਜਾਬ, ਪੰਜਾਬ ਪੁਲਿਸ ਵਾਲਿਆਂ ਨੇ ਵੀਰ ਉਹਨੇ ਲਾਇਆ ਹੋਇਆ ਸਟਾਲ ਤੇ ਵਧੀਆ ਲੱਗਿਆ ਸਾਨੂੰ। ਤੇ ਆਓ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਅ, ਮੇਰਾ ਨਾਮ ਜਤਵਿੰਦਰ ਗਰੇਵਾਲ ਹੈ ਜੀ। ਵੈਸੇ this program is by Dhanoa Sahib from U S A. ਇਹ ਯੂ ਐਸ ਏ ਤੋਂ ਆਏ ਨੇ। ਮੈਨੂੰ ਲੱਗਦਾ ਵੀ ਅ, ਜੇ ਅਸੀਂ ਕੰਮਾਂ ਨੂੰ ਦੇਖੀਏ ਤਾਂ ਅਸੀਂ ਥੋੜ੍ਹੇ ਸਮੇਂ 'ਚ ਬਹੁਤ ਕੁਝ ਸਿੱਖਿਆ, ਕਿਉਂਕਿ ਆਪਣੇ ਇੱਥੇ ਮਿੱਟੀ ਨਾਲ ਜੁੜੇ ਲੋਕ ਪੰਜਾਬ ਤੋਂ ਛੋਟੇ ਛੋਟੇ ਕੰਮ ਕਰਦੇ ਨੇ, ਪਰ ਅਮਰੀਕਾ ਤੋਂ ਆ ਕੇ ਇੱਕ ਵੱਡਾ ਮੈਸੇਜ ਦੇ ਰਹੇ ਨੇ ਸਾਰੇ ਪੰਜਾਬ, ਸਾਰੇ ਭਾਰਤ ਨੂੰ। ਜ਼ਫਰਨਾਮਾ ਇੱਕ ਜਿਹੜਾ ਨਾਟਕ ਹੈ, ਪੰਜਾਬ ਅ, ਲੋਕ ਰੰਗ ਜਿਹੜੀ ਇਹਨਾਂ ਦੀ ਆਰਗੇਨਾਈਜੇਸ਼ਨ ਉਹਦੇ ਵੱਲੋਂ ਕੀਤਾ ਜਾ ਰਿਹਾ। ਔਰ ਜਦੋਂ ਗੱਲਬਾਤ ਹੋਈ ਤਾਂ ਲੱਗਿਆ ਵੀ ਵੀ ਨੀਡ ਮੋਰ ਥਿੰਗ, ਸਾਨੂੰ ਹੋਰ ਚੀਜ਼ਾਂ ਵੀ ਚਾਹੀਦੀਆਂ ਨੇ। ਅਸੀਂ ਜਦੋਂ ਧਰਮ ਨਾਲ ਜੋੜਨ ਦਾ ਮਕਸਦ ਕੀ ਆ ਵੀ ਲੋਕ ਚੰਗੀਆਂ ਗੱਲਾਂ ਸਿੱਖਣ, ਲੋਕ ਸਮਾਜ ਦੇ ਵਿੱਚ ਚੰਗਾ ਰੁਤਬਾ ਲੈ ਕੇ ਜਾਣ, ਲੋਕਾਂ ਦੀ ਜਿਹੜੀ ਜੀਵਨ ਸ਼ੈਲੀ ਚੰਗੀ ਹੋਵੇ, ਲੋਕ ਅ, ਗੁਰੂਆਂ ਦੇ ਦਿਖਾਏ ਹੋਏ ਰਾਹ 'ਤੇ ਚੱਲਣ। ਅਤੇ ਉਹਦੇ ਜਿਹੜਾ ਅਗਲਾ ਜਿਹੜਾ ਕਲੰਕ ਹੁਣ ਪੰਜਾਬ ਲਈ ਆਪਾਂ ਨਾਂ ਜੋੜਦੇ ਸੀ, ਨਸ਼ਾ ਜ਼ਰੂਰ ਇੱਕ ਪੰਜਾਬ ਦੇ ਉੱਤੇ ਬਲੈਕ ਸਪੋਟ ਲੱਗਿਆ ਹੋਇਆ। ਉਹ ਜਦੋਂ ਬਲੈਕ ਸਪੋਟ ਦੀ ਗੱਲ ਹੋਈ ਤਾਂ ਕੋਈ ਵੀ ਜਦੋਂ ਏਡੇ ਏਡੇ ਵੱਡੇ ਫੰਕਸ਼ਨ ਹੁੰਦੇ, ਸਾਨੂੰ ਕਿਤੇ ਨਾ ਕਿਤੇ ਨਸ਼ਿਆਂ ਬਾਰੇ ਵੀ ਜਾਣਕਾਰੀ ਦੇਣੀ ਚਾਹੀਦੀ ਆ ਵੀ ਕੀ ਇਹਦੇ ਦੁਰਪ੍ਰਭਾਵ ਨੇ। ਅਤੇ ਇਹ ਜਿੱਥੋਂ ਧਨੋਆ ਸਾਹਿਬ ਆਏ ਨੇ, ਉੱਥੋਂ ਦਾ ਹੀ ਮਟੀਰੀਅਲ ਹੈ। ਇਹ ਯੂਨਾਈਟਿਡ ਨੇਸ਼ਨ ਨਾਲ ਜੁੜੀ ਹੋਈ ਆਰਗੇਨਾਈਜੇਸ਼ਨ ਹੈ ਲਾਸ ਏਂਜਲਸ ਦੀ, ਯੂ ਐਸ ਏ ਦੀ, ਅਤੇ ਉਹਨਾਂ ਵੱਲੋਂ ਇਹ ਵੱਖ-ਵੱਖ ਜਿਹੜੇ ਨਸ਼ੇ ਨੇ, ਜੇ ਤੁਸੀਂ ਬੁੱਕਲੈਟ ਦਿਖਾਓ, ਇਹ ਇਹ 'ਚ ਇੱਕ ਹੈ ਜੀ, ਜਿਵੇਂ ਇਹ ਦੱਸ ਰਹੇ ਨੇ ਵੀ ਜ਼ਫਰਨਾਮਾ ਕੀ ਸੀ, that time ਕੀ ਵਾਪਰਿਆ, ਕੀ ਹੋਇਆ, ਲੋਕਾਂ 'ਤੇ ਕੀ ਪ੍ਰਭਾਵ ਪਿਆ। ਇਸੇ ਤਰੀਕੇ ਨਾਲ ਡਰੱਗਸ ਹੈ, ਅਸੀਂ ਗੱਲ ਕਰਦੇ ਹਾਂ ਨਸ਼ੇ ਦੀ, ਨਸ਼ਾ ਇਹ ਆ, ਕੋਕੀਨ ਆ, ਚਿੱਟਾ ਆ, ਸ਼ਰਾਬ ਆ, ਪਰ ਟਰੁੱਥ ਅਬਾਊਟ ਡਰੱਗਸ, ਨਸ਼ਿਆਂ ਦੀ ਸੱਚਾਈ ਕੀ ਹੈ। ਇਹ ਸਾਰੀਆਂ ਬੁੱਕਸ ਉਹੀ ਨੇ ਜੀ ਜਿਹਦੇ 'ਚ ਤੁਸੀਂ ਇਨਹੇਲੈਂਟਸ ਦੇਖ ਸਕਦੇ ਹੋ, ਜਿਹੜਾ ਆਪਾਂ ਸੁੰਘਾਂ ਤੋਂ ਕੋਕੀਨ, ਐਕਸਟਾਸੀ, ਉਸ ਤੋਂ ਬਾਅਦ ਅਲਕੋਹਲ, ਉਸ ਤੋਂ ਸਿੰਥੈਟਿਕ ਡਰੱਗ, ਰਿਟਾਲੀਨ ਅਬਿਊਜ਼। ਇਹ ਸਾਰੀਆਂ ਬੁੱਕਲੈਟਸ ਫ੍ਰੀ ਨੇ ਜੀ। ਅਤੇ ਸਾਨੂੰ ਲੱਗਦਾ ਵੀ ਅੱਜ ਪੰਜਾਬ ਲੋਕ ਰੰਗ ਜਿੱਥੇ ਇਹ ਅ, ਧਰਮ ਨਾਲ, ਸਮਾਜ ਨਾਲ ਜੋੜਨ ਦੀ ਗੱਲ ਕਰਦੇ ਨੇ, ਲੋਕਾਂ ਨੂੰ ਚੰਗੇ ਸੱਭਿਆਚਾਰ ਸਿਖਾਉਣ ਦੀ ਗੱਲ ਕਰਦੇ ਨੇ, ਇਹਨਾਂ ਵੱਲੋਂ ਇੱਕ ਵੱਡਾ ਉਪਰਾਲਾ ਵੀ ਇਹਨਾਂ ਨੇ ਅ, ਨਸ਼ਿਆਂ ਦਾ ਜਿਹੜਾ ਪ੍ਰੋਜੈਕਟ ਹੈ ਅਤੇ ਨਾਲ ਹੀ ਸਾਡੇ ਪੰਜਾਬ ਪੁਲਿਸ ਵੀ ਹੈ। ਇਹ ਤੁਸੀਂ ਦੇਖਿਓ ਅਫਸਰ ਸਾਹਿਬਾਨ ਨੇ, ਇਹ ਜਿਹੜਾ ਕਮਿਊਨਿਟੀ ਪੁਲਿਸਿੰਗ ਅੱਜ ਕੱਲ੍ਹ ਚੱਲੀ ਹੈ ਵੀ ਪੁਲਿਸ ਲੋਕਾਂ ਲਈ ਅਤੇ ਲੋਕਾਂ ਦੇ ਵਿੱਚ। So he is a officer, but ਇਹ ਨਾਲ ਦੀ ਨਾਲ ਇਹਨਾਂ ਦਾ ਵੀ ਇੱਕ ਪ੍ਰਚਾਰ ਹੈ ਵੀ ਅਸੀਂ ਨਸ਼ਿਆਂ 'ਤੇ ਪ੍ਰਚਾਰ ਕਰਨਾ। ਮੈਂ ਇੱਕ ਛੋਟੀ ਜਿਹੀ ਗੱਲ ਜ਼ਰੂਰ ਤੁਹਾਨੂੰ ਦੱਸਣੀ ਚਾਹਾਂਗਾ ਜੀ ਵੀਡੀਓ ਦੇ ਮਾਧਿਅਮ ਨਾਲ। ਨਵੀਂ generation, that is a new generation. ਅਸੀਂ ਪਿੰਡ 'ਚ ਗੱਲ ਕਰਦੇ ਹਾਂ ਭੁੱਕੀ, ਸ਼ਰਾਬ, ਅਫੀਮ, ਡੋਡੇ ਜਾਂ ਉਹ ਜਿਹੜੀ ਬੁੱਲ੍ਹ 'ਤੇ ਲਾਉਂਦੇ ਆ lip chip, this is new generation. ਇਹ ਸਭ ਤੋਂ ਹਾਰਮਫੁਲ ਹੈ, ਜਿਹਨੂੰ ਐਕਸਟਾਸੀ ਕਹਿੰਦੇ ਨੇ। ਤੇਰਾਂ ਤੋਂ ਅਠਾਰਾਂ ਸਾਲ ਦੀ ਦੁਨੀਆ 'ਚ ਸਭ ਤੋਂ ਵੱਧ ਡੈਥ ਇਹਦੀ ਹੋ ਰਹੀ ਹੈ। ਇਹਨੂੰ ਅਸੀਂ ਡਾਂਸਿੰਗ ਪਿੱਲ ਵੀ ਕਹਿੰਦੇ ਹਾਂ ਅਤੇ ਡੈਥ ਦੀ ਪਿੱਲ ਵੀ ਕਹਿੰਦੇ ਹਾਂ। ਇਹ ਜਿਹੜੀ ਨਵੀਂ ਰੇਵ ਪਾਰਟੀਆਂ ਦਾ ਕਲਚਰ ਚੱਲਿਆ, ਇਹ 'ਚ ਲੜਕਾ ਅਤੇ ਲੜਕੀ ਕਿਸ ਕਰਦੇ ਹੋਏ ਇਕੱਠੇ ਲੈਂਦੇ ਨੇ ਇੱਕ ਗੋਲੀ ਨੂੰ, ਤਾਂ ਜੋ ਉਹ ਕਹਿੰਦੇ ਨੇ ਵੀ ਬਰਾਬਰੀ ਦਾ ਅਧਿਕਾਰ ਸਾਡਾ ਇੱਥੇ ਵੀ ਹੈ। ਅਤੇ ਇਹਦੇ 'ਚ ਸਿੰਥੈਟਿਕ ਡਰੱਗ, ਆਰਟੀਫਿਸ਼ਲ ਜਿਹੜਾ ਕੰਟੈਂਟ ਆ ਉਹ ਪਾ ਕੇ ਇਹ ਸਭ ਤੋਂ ਵੱਧ ਮੌਤ ਅਮਰੀਕਾ 'ਚ ਇਹਦੀ ਹੋ ਰਹੀ ਹੈ ਤੇਰਾਂ ਅਠਾਰਾਂ ਸਾਲ ਦੀ। ਸੋ ਮੈਨੂੰ ਲੱਗਦਾ ਵੀ ਧਨੋਆ ਸਾਹਿਬ ਦਾ ਇੱਕ ਬਹੁਤ ਵੱਡਾ ਜਿਹੜਾ ਹੈ ਅ, ਉਪਰਾਲਾ ਆ ਵੀ ਇਹ ਧਰਮ ਦੇ ਨਾਲ ਨਾਲ ਨਸ਼ਿਆਂ ਖਿਲਾਫ ਵੀ ਇੱਕ ਮੁਹਿੰਮ ਛੇੜ ਰਹੇ ਨੇ ਤੇ ਆਉਣ ਵਾਲੇ ਸਮੇਂ 'ਚ ਵੀ ਜਿੱਥੇ ਵੀ ਇਹ ਨਾਟਕ ਹੋਣਗੇ, ਜਿੱਥੇ ਵੀ ਇਹ ਲੋਕਾਂ ਨੂੰ ਸੇਧ ਮਿਲੇਗੀ, we will do the same thing. So ਤੁਹਾਨੂੰ ਆਸਾ ਵੀ ਤੁਹਾਨੂੰ ਆਪਣੇ ਇਸ ਬਾਰੇ ਸਫ਼ਰ ਬਾਰੇ ਜ਼ਰੂਰ ਦੱਸਣ।
ਅਹ ਸਾਰਿਆਂ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਤੇ ਮੇਰੇ ਪੰਜਾਬ ਲੋਕ ਰੰਗ ਦਿਵਸ ਤੇ ਸਾਰੀ ਟੀਮ ਵੱਲੋਂ ਜਿੰਨੇ ਵੀ ਦਰਸ਼ਕ, ਜਿੰਨੇ ਵੀ ਸੁਣਨ ਵਾਲੇ, ਦੇਖਣ ਵਾਲੇ ਇਸ ਨੂੰ ਦੇਖ ਰਹੇ ਹਨ, ਸਾਰਿਆਂ ਨੂੰ ਮੇਰੇ ਵੱਲੋਂ ਗੁਰੂ ਫਤਿਹ ਪ੍ਰਵਾਨ ਹੋਵੇ। ਜ਼ਫਰਨਾਮਾ ਨਾਟਕ ਅਸੀਂ ਲੈ ਕੇ ਆਏ ਹਾਂ, ਉਸ ਦੇ ਜ਼ਰੀਏ ਅਸੀਂ ਗਰੇਵਾਲ ਸਾਹਿਬ ਅਤੇ ਇਹਨਾਂ ਦੇ ਦੋਸਤ ਪਰਵਿੰਦਰ ਸਿੰਘ ਪਹਿਲਵਾਨ ਉਹਨਾਂ ਨੂੰ ਮਿਲੇ ਅਤੇ ਡੀਆਈਜੀ ਮਨਦੀਪ ਸਿੰਘ ਸਿੱਧੂ ਸਾਹਿਬ ਨਾਲ ਵੀ ਸਾਡੀ ਟੈਲੀਫੋਨ ਤੇ ਗੱਲ ਹੋਈ। ਸਾਡੇ ਨਾਲ ਅਕਸਰ ਬਾਹਰ ਇੱਕ ਬੜਾ ਬੈਡ ਐਕਸਪੀਰੀਅੰਸ ਸ਼ੇਅਰ ਕੀਤਾ ਜਾਂਦਾ ਪੰਜਾਬ ਪੁਲਿਸ ਬਾਰੇ, ਉਹਨਾਂ ਦੇ ਖਰਬੇਨੈਸ ਬਾਰੇ ਔਰ ਜਾਂ ਉਹਨਾਂ ਦੀ ਸਖਤੀ ਬਾਰੇ, ਪਰ ਨਹੀਂ, ਜਿੰਨੀ ਚੀਜ਼ ਮੈਂ ਇੱਕ ਮਹੀਨੇ ਦੇ ਵਿੱਚ ਇਹ ਫੀਲ ਕੀਤੀ ਹੈ, ਪੰਜਾਬ ਪੁਲਿਸ ਤੇ ਇੰਨੀ ਮਦਦ ਕਰ ਰਹੇ ਨੇ ਸਾਡੀ, ਇੰਨੇ ਵਧੀਆ ਤਰੀਕੇ ਨਾਲ ਬੋਲਦੇ ਨੇ। ਜਿਵੇਂ ਹੁਣ ਇਹ ਡਰੱਗਸ 'ਤੇ ਗੱਲ ਕਰ ਰਹੀ ਹੈ, ਕਮਿਊਨਿਟੀ ਦੀ ਗੱਲ ਹੋ ਰਹੀ ਹੈ, ਇਹ ਸਾਨੂੰ ਹੋਣੀ ਚਾਹੀਦੀ ਹੈ। ਅੱਛੇ ਨਾਟਕ ਹੋਣੇ ਚਾਹੀਦੇ ਹੈ, ਡਰੱਗਸ 'ਤੇ ਕੰਟਰੋਲ ਕਰਨੇ ਚਾਹੀਦੇ, ਕਿਉਂਕਿ ਜੇ ਅਸੀਂ ਆਪਣੇ ਫਿਊਚਰ ਨੂੰ ਕੰਟਰੋਲ ਨਹੀਂ ਕਰਾਂਗੇ ਤਾਂ ਸਾਡਾ ਫਿਰ ਬੱਚਿਆਂ ਦਾ, ਆਉਣ ਵਾਲੀ ਨਸਲ ਦਾ ਜਿਹੜਾ ਫਿਊਚਰ ਹੈ, ਉਹ ਇੰਨਾ ਵਧੀਆ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਧਨੋਆ ਸਾਹਿਬ ਜੀ ਤੇ ਤੁਹਾਡਾ ਵੀ ਭਰਾ। ਵਧੀਆ ਲੱਗਿਆ ਤੁਹਾਨੂੰ ਇੱਥੇ।
Thank you, thank you. ਤੁਹਾਡਾ ਜਿਹੜਾ ਮੈਸੇਜ ਨੂੰ ਅੱਗੇ ਭੇਜ ਰਹੇ ਨੇ ਜੀ, Thank you very much ਜੀ, ਕਿਉਂਕਿ ਮਾਧਿਅਮ ਸਭ ਤੋਂ ਵੱਡਾ ਜੀ ਅੱਜ ਮੀਡੀਆ ਆ ਤੇ ਜੇ ਮੀਡੀਆ 'ਚ ਗੱਲ ਜਾਂਦੀ ਆ, ਗਾਣਿਆਂ ਨੇ ਸਾਡਾ ਪੰਜਾਬ ਬਰਬਾਦ ਕੀਤਾ ਤੇ ਉੱਨੀ ਸੌ ਸੱਠ ਦੇ ਦਹਾਕੇ 'ਚ ਵੀ ਜਦੋਂ ਪਾਵਿਲੋ ਸੀ, ਉਸ ਟਾਈਮ ਵੀ ਜਿਹੜਾ ਨਸ਼ਿਆਂ ਦਾ ਪ੍ਰਚਾਰ ਹੋਇਆ ਸੀ, ਉਸ ਟਾਈਮ ਵੀ ਗਾਣਿਆਂ ਤੇ ਜਿਹੜੀ ਪੀਲੀ ਪੱਤਰਕਾਰਤਾ ਸੀ ਉਹਨੇ ਕੀਤਾ ਸੀ ਤੇ ਅੱਜ ਵੀ ਸਾਡਾ ਨੁਕਸਾਨ ਜਿਹੜਾ ਸਾਡੇ ਗਾਣਿਆਂ ਨੇ ਕੀਤਾ, ਸਾਨੂੰ ਸੰਭਲਣਾ ਪਊਗਾ।
ਹਾਂਜੀ।
ਗਾਣੇ ਹਥਿਆਰਾਂ ਦੀ ਗੱਲ ਕਰਦੇ ਨੇ, ਗਾਣੇ ਨੰਗੇਜ ਦੀ ਗੱਲ ਕਰਦੇ ਨੇ, ਗਾਣੇ ਸਮਾਜ ਨੂੰ ਤੋੜਨ ਦੀ ਗੱਲ ਕਰਦੇ ਨੇ, ਪਰ ਜਿਹੜੇ ਅਜਿਹੇ ਨਾਟਕ ਨੇ ਇਹ ਸਮਾਜ ਨੂੰ ਸੇਧ ਦਿੰਦੇ ਨੇ, ਧਰਮ ਨਾਲ ਜੋੜਦੇ ਨੇ, ਸਮਾਜ ਨਾਲ ਜੋੜਦੇ ਨੇ। ਧੰਨਵਾਦ, ਜੈ ਹਿੰਦ।